ਇਹ ਸਰਪੰਚੀ ਆਉਣੀ ਹੈ। ਹਰ ਇੱਕ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਪਦਾ ਆਪਦਾ ਸਰਪੰਚ ਸੋਚੀ ਬੈਠੇ ਸੀ ਬੰਦੇ ਵੀ ਅਸੀਂ ਬਣਾਂਗੇ, ਅਸੀਂ ਬਣਾਂਗੇ। ਜੇਕਰ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੁੰਦਾ ਹੈ ਤੇ ਜਿੰਨੇ ਵਰਕਰ ਹੈ ਨੀਚੇ ਗਰਾਊਂਡ ਦੇ, ਆਮ ਮੰਨ ਲਓ ਅਕਾਲੀ ਦਲ ਦੇ ਹੈਗੇ ਆ, ਜੋ ਡਿੰਪੀ ਨਾਲ ਜਾਣਗੇ ਤਾਂ ਡਿੰਪੀ ਆਪਦੇ ਹੀ ਬੰਦਿਆਂ ਨੂੰ ਅੱਗੇ ਰੱਖੂਗਾ।
ਥੱਲੇ ਨੀਚੇ
ਆਮ ਆਮ ਆਦਮੀ ਦੇ ਵਰਕਰਾਂ ਨੂੰ ਇਹਦਾ ਨੁਕਸਾਨ ਹੋਣਾ, ਨਾ ਕਿ ਫਾਇਦਾ ਹੋਣਾ। ਡਿੰਪੀ ਨੇ ਆਮ ਆਦਮੀ 'ਚ ਸ਼ਾਮਲ ਹੋਣਾ, ਉਦੋਂ ਉਹਨੂੰ ਮਹਿਸੂਸ ਹੋਣਾ ਯਾਰ ਸਾਡੇ ਵਾਸਤੇ ਸ਼ਰਮਾ ਚੰਗਾ ਸੀ, ਸਾਡੇ ਵਾਸਤੇ ਕੌਣੀ ਚੰਗਾ ਸੀ। ਕੱਲ ਨੂੰ ਪਿੰਡਾਂ 'ਚ ਸਰੋਪੇ ਪੈਣੇ, ਆਮ ਆਦਮੀ ਦੇ ਬੰਦੇ ਪੰਜਾਹ ਹੋਣਗੇ, ਅਕਾਲੀ ਦਲ ਦੇ ਬੰਦੇ ਪੰਜਾਹ ਹੋਣਗੇ।
ਅਕਾਲੀ ਆਗੂ ਆ ਜਿਹੜੇ ਕੱਟੜ ਆ ਹਨਾ, ਪਿੰਡਾਂ ਦੇ ਵਿੱਚ ਹੈਗੇ ਆ, ਇੱਕ ਦੋ ਦੋ ਹਰੇਕ ਪਿੰਡ 'ਚ ਹੈਗੇ ਆ, ਜਿਨ੍ਹਾਂ ਕੋਲੇ ਆਪਾਂ ਮਾੜੀ ਜੀ ਗੱਲ ਵੀ ਜੇ ਛੇੜ ਦਈਏ ਯਾਰ ਵੀ ਡਿੰਪੀ ਢਿੱਲੋਂ ਤਾਂ ਬਾਈ ਆਪ 'ਚ ਜਾਊਗਾ, ਤਾਂ ਉਹ ਅੱਗੋਂ ਥੋੜਾ ਜਿਹਾ ਗੁੱਸੇ ਨਾਲ ਝਾਕਦੇ ਵੀ ਇਹ ਤਾਂ ਹੋ ਹੀ ਨਹੀਂ ਸਕਦੀ ਗੱਲ।
ਹਾਂ ਹਾਂ
ਜਗਸੀਰ ਸਿੰਘ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਗਿੱਦੜਬਾਹੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ ਜਿਹੜਾ ਤੀਆਂ ਦਾ ਤਿਉਹਾਰ ਆ ਨਾ, ਚਲੋ ਹਰ ਕਿਤੇ ਮਨਾਇਆ ਜਾਂਦਾ ਹਨਾ, ਬਹੁਤ ਵਧੀਆ ਜਿਹੜਾ ਪੰਜਾਬ ਦਾ ਵਿਰਾਸਤੀ ਤਿਉਹਾਰ ਆ, ਆਪਣਾ ਮਨਾਉਣਾ ਚਾਹੀਦਾ। ਪਰ ਜਿਹੜਾ ਇਹ ਗਿੱਦੜਬਾਹਾ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਇਹ ਤੀਆਂ ਦਾ ਤਿਉਹਾਰ ਭਾਦੋਂ ਦੇ ਮਹੀਨੇ 'ਚ ਮਨਾਇਆ ਜਾ ਰਿਹਾ।
ਅਕਸਰ ਸੁਣਿਆ ਜਾਂਦਾ ਸਾਉਣ ਦੇ ਮਹੀਨੇ ਵਿੱਚ
ਹੂੰ ਸਾਉਣ 'ਚ ਹੁੰਦੀਆਂ ਤੀਆਂ, ਪਰ ਪਰ ਇਹਦੇ 'ਚ ਇਹਦੇ 'ਚ ਬਾਈ ਜੀ ਇੱਕ ਗੱਲ ਐਂ ਵੀ ਹੈ ਨਾ, ਇਹ ਜਿਹੜੀਆਂ ਤੀਆਂ, ਇਹਨੂੰ ਆਪਾਂ ਤੀਆਂ ਦਾ ਤਿਉਹਾਰ ਨਹੀਂ ਕਹਿ ਸਕਦੇ, ਇਹਨੂੰ ਆਪਾਂ ਚੋਣਾਂ ਦੀਆਂ ਤੀਆਂ ਦਾ ਤਿਉਹਾਰ ਕਹਿ ਸਕਦੇ ਹਾਂ।
ਸਟਾਰਟਿੰਗ ਤੋਂ ਤੀਆਂ ਸਾਉਣ ਚ ਹੁੰਦੀਆਂ ਸੀ।
ਬਾਕੀ ਸਰਕਾਰ ਆ, ਇਹ ਤਾਂ ਜਨਵਰੀ 'ਚ ਵੀ ਤੀਆਂ ਲਵਾ ਸਕਦੀ ਹੈ ਬਾਈ।
ਲਵਾ ਸਕਦੇ ਆ।
ਤੇ ਬਾਕੀ ਇਹ ਵੀ ਗੱਲ ਨਾਲ ਆ ਬਾਈ, ਜਿੱਥੇ ਕਿਤੇ ਗਿੱਧਾ ਵੀ ਪੈਣਾ ਉਦੋਂ ਪ੍ਰੋਗਰਾਮ ਵੀ ਵਾਹਵਾ ਤਕੜਾ ਦੱਸਦੇ ਆ, ਉਹਦੇ ਕਈਆਂ ਦੇ ਭੰਗੜੇ ਵੀ ਪੈਣਗੇ ਤੇ ਕਈਆਂ ਦੇ ਜਿਹੜੀਆਂ ਤੀਆਂ ਬਾਈ ਲਪੇੜੇ ਵਾਂਗੂ ਵੱਜਣਗੀਆਂ।
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਗਿੱਦੜਬਾਹੇ ਦੇ ਜਿਹੜੇ ਇਲੈਕਸ਼ਨ ਨੇੜੇ ਆ ਰਹੇ ਆ, ਉਹਦੇ ਜਿਹੜੇ ਆਉਣ ਵਾਲੇ ਸਮੀਕਰਨ ਕੀ ਹੋ ਸਕਦੇ ਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਗਿੱਦੜਬਾਹੇ ਬਾਰੇ ਹਲਕੇ ਬਾਰੇ?
ਸਮੀਕਰਨ ਤਾਂ ਬਾਈ ਇਹ ਹੈ, ਜਿਹੜੀ ਮੌਜੂਦਾ ਸਿਆਸੀ ਧਿਰ ਹੈ ਉਹਦੇ ਦਾਅਵੇਦਾਰ ਹੋ ਗਏ ਜ਼ਿਆਦਾ। ਤਾਂ ਸੁਣਨ 'ਚ ਗੱਲ ਇਹ ਵੀ ਆਈ ਹੈ ਕਿ ਇੱਕ ਵੱਡਾ ਦਰਖਤ ਕਿਸੇ ਵੱਡੀ ਪਾਰਟੀ ਦਾ ਆਗੂ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਕਹਿੰਦੇ ਡਿੱਗ ਸਕਦਾ ਤੇ ਆਮ ਆਦਮੀ ਪਾਰਟੀ ਜਿਹੜਾ ਉਹ ਸ਼ਾਮਲ ਹੋ ਸਕਦਾ। ਉਦੋਂ ਬਾਅਦ ਜਿਹੜੇ ਸਾਰੇ ਸਮੀਕਰਨ ਆ ਨਾ ਜਿਹੜੇ, ਉਹ ਸਾਰੇ ਫੇਲ ਹੋ ਜਾਣਗੇ, ਜਿਹੜੇ ਹੁਣ ਤੱਕ ਚੱਲੀ ਜਾਂਦੇ ਵੀ ਫਲਾਨਾ ਉੱਠ ਖੜੂਗਾ ਯਾਰ, ਫਲਾਨੇ ਨੇ ਦਾਅਵੇਦਾਰੀ ਪੇਸ਼ ਕਰਤੀ, ਉਹਦੇ ਬਈ ਸਾਰਾ ਕੁਝ ਕਹਿੰਦੇ ਖਤਮ ਹੋ ਜਾਣਾ। ਇਹ ਚੱਲੀ ਜਾਂਦੀਆਂ ਸੂਤਰਾਂ ਦੇ ਹਵਾਲੇ ਤੋਂ ਆ, ਥੋੜੇ ਸਮੇਂ 'ਚ ਇਹ ਗੱਲਬਾਤ ਜਿਹੜੀ ਕਲੀਅਰ ਵੀ ਹੋ ਜਾਣੀ।
ਤੇ ਇਹ ਇਹ ਗੱਲ ਕਰੀਏ ਲੀਡਰਾਂ ਦੇ ਸਟੈਂਡ ਦੀ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲੀਡਰਾਂ ਦਾ ਬਾਈ ਜੀ ਕੋਈ ਸਟੈਂਡ ਨਹੀਂ, ਸਭ ਤੋਂ ਮਾੜਾ ਸਟੈਂਡ ਲੀਡਰਾਂ ਦਾ ਤੇ ਸਭ ਤੋਂ ਮਾੜੀ ਰਾਜਨੀਤੀ ਹੈ। ਰਾਜਨੀਤੀ ਦੇ ਵਿੱਚ ਜਿਹੜਾ ਆਮ ਪਿੰਡਾਂ ਦਾ ਵਰਕਰ ਹੈ ਉਹ ਤਾਂ ਲੀਡਰਾਂ ਪਿੱਛੇ ਸਟੈਂਡ ਲੈਂਦਾ। ਹੁਣ ਤੁਸੀਂ ਮੰਨ ਕੇ ਚੱਲੋ, ਜਿਵੇਂ ਹੁਣ ਆਮ ਹੀ ਚਰਚਾ ਚੱਲੀ ਜਾਂਦੀ ਹੈ ਕਿ ਹਲਕਾ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਅਕਾਲੀ ਦਲ ਦਾ ਉਮੀਦਵਾਰ ਸੀ, ਹੁਣ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਰਿਹਾ।
ਪਿੰਡਾਂ ਦੇ ਜਿਹੜੇ ਲੀਡਰ ਹੋਵੇ,
ਜਿਹੜੇ ਆਮ ਆਦਮੀ ਦੇ ਵਰਕਰ ਸੀਗੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਚੌਵੀ ਤੱਕ ਉਹਨਾਂ ਨੇ ਮਿਹਨਤ ਕਰੀ, ਹਾਂ ਫੁੱਲ ਵਰਕ ਕਰਿਆ, ਅੱਜ ਉਹ ਬੰਦੇ ਆਪਦੇ ਆਪ ਨੂੰ ਠੱਗਾ ਹੋਇਆ ਮਹਿਸੂਸ ਕਰਦੇ ਆ।
ਜਿਨ੍ਹਾਂ ਨੇ ਅੱਠ ਅੱਠ ਦਸ ਸਾਲ ਵਰਕ ਕੀਤਾ ਪਾਰਟੀ ਦੇ ਲਈ, ਹਾਂ।
ਕਿਉਂ? ਪਿੰਡਾਂ ਦੇ ਵਿੱਚ ਅੱਗੇ ਸਰਪੰਚੀ ਆਉਣੀ ਹੈ, ਹਰ ਇੱਕ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਪਦਾ ਆਪਦਾ ਸਰਪੰਚ ਸੋਚੀ ਬੈਠੇ ਸੀ ਬੰਦੇ ਵੀ ਅਸੀਂ ਬਣਾਂਗੇ, ਅਸੀਂ ਬਣਾਂਗੇ।
ਹੂੰ
ਜੇਕਰ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੁੰਦਾ ਹੈ ਤੇ ਜਿੰਨੇ ਵਰਕਰ ਹੈ ਨੀਚੇ ਗਰਾਊਂਡ ਦੇ, ਆਮ ਮੰਨ ਲਓ ਅਕਾਲੀ ਦਲ ਦੇ ਹੈਗੇ ਆ, ਜੋ ਡਿੰਪੀ ਨਾਲ ਜਾਣਗੇ ਤਾਂ ਡਿੰਪੀ ਆਪਦੇ ਹੀ ਬੰਦਿਆਂ ਨੂੰ ਅੱਗੇ ਰੱਖੂਗਾ।
ਹਾਂ ਥੱਲੇ ਨੀਚੇ ਗਰਾਊਂਡ, ਤੇ ਫਿਰ ਉਹਨਾਂ ਵਰਕਰਾਂ ਤੇ ਕੀ ਬੀਤੂਗੀ ਜਿਹੜੇ ਦਸ ਦਸ ਸਾਲ ਤੋਂ ਰਾਜ
ਤੇ ਉਹਨਾਂ ਉਹਨਾਂ ਉਹ ਉਹ ਵਰਕਰ ਨਾਰਾਜ਼ ਹੋਣਗੇ।
ਨਵੇਂ ਨਵੇਂ ਬੰਦੇ ਸੀ ਨਾ ਜਿਹੜੇ ਬਈ ਸਰਪੰਚੀ ਦੇ ਚਾਹਵਾਨ ਸੀਗੇ।
ਨਵੇਂ ਸਰਪੰਚ, ਹਰ ਇੱਕ ਪਾਰਟੀ ਦੇਖੋ ਸਰ, ਹਰ ਇੱਕ ਪਾਰਟੀ ਦਾ ਸਰਪੰਚ ਬਣਦਾ।
ਤਣੋ ਮਣੋ ਪਿਛਲੇ ਕਈ ਸਾਲਾਂ ਤੋਂ,
ਹੂੰ ਹੂੰ
ਕਾਂਗਰਸ ਦੇ ਸੀਗੇ, ਕਾਂਗਰਸ ਦੇ ਬੰਦੇ ਸਰਪੰਚ ਬਣੇ, ਅਕਾਲੀ ਦਲ ਸੀ, ਅਕਾਲੀ ਦਲ ਦੇ ਬੰਦੇ ਸਰਪੰਚ ਬਣੇ, ਆਮ ਆਦਮੀ ਦੀ ਸਰਕਾਰ ਆਈ, ਇਸ ਵਾਰ ਆਮ ਆਦਮੀ ਪਾਰਟੀ ਦੇ ਬੰਦੇ ਸਰਪੰਚ ਦੇ ਦਾਅਵੇਦਾਰ ਸੀਗੇ। ਹੁਣ ਉਹਨਾਂ ਬੰਦਿਆਂ ਦੀ ਸਰਪੰਚੀ ਤੇ ਪਾਣੀ ਫਿਰ ਗਿਆ ਕੁਝ ਪਿੰਡਾਂ 'ਚ। ਜੇਕਰ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੁੰਦਾ ਤਾਂ ਆਮ ਆਮ ਆਦਮੀ ਦੇ ਵਰਕਰਾਂ ਨੂੰ ਇਹਦਾ ਨੁਕਸਾਨ ਹੋਣਾ, ਨਾ ਕਿ ਫਾਇਦਾ ਹੋਣਾ।
ਤੇ ਫਿਰ ਵਰਕਰ ਫਿਰ ਜਿਹੜੇ ਇੱਕ ਗੱਲ ਆ ਬਈ, ਜਿਵੇਂ ਪਹਿਲਾਂ ਕਾਂਗਰਸ ਤੇ ਅਕਾਲੀ ਸੀਗੇ ਹਨਾ, ਬਹੁਤ ਪੁਰਾਣੇ ਸਰਪੰਚ ਬਣਦੇ ਆਉਂਦੇ ਸੀ, ਅਗਲਾ ਸੋਚ ਦਿੰਦਾ ਸੀ ਅਗਲੀ ਵਾਰੀ ਯਾਰ ਫਲਾਨਾ ਸਾਡਾ ਸਰਪੰਚ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਫਿਰ ਹੁਣ ਜਿਹੜੇ ਨਵੇਂ ਬੰਦਿਆਂ ਦਾ ਸੀਗਾ ਵੀ ਆਪਾਂ ਬਣ ਜਾਂਗੇ ਕਿਤੇ ਨਾ ਕਿਤੇ, ਤੇ ਫਿਰ ਗਿੱਦੜਬਾਹਾ ਹਲਕੇ ਦਾ ਬਾਈ ਫਿਰ ਉਹੀ ਕੁਝ ਰਹਿ ਗਿਆ। ਤੇ ਫਿਰ ਜਿਹੜੇ ਵਿਚਾਰਿਆਂ ਨੇ ਜਿਨ੍ਹਾਂ ਨੇ ਬਾਗੀ ਹੋ ਕੇ ਪਾਰਟੀ ਨਵੀਂ 'ਚ ਸ਼ਾਮਲ ਹੋਏ ਸੀ, ਤੇ
ਮੰਨ
ਫਿਰ ਉਹ ਗੱਲ ਕਰੀਏ ਤੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ
ਫਿਰ ਲੱਗਦਾ ਵੀ ਡਿੰਪੀ ਨਾਲ ਖੜ ਜਾਣਗੇ ਡਿੰਪੀ ਢਿੱਲੋਂ ਨਾਲ।
ਮੰਨ ਕੇ ਚੱਲੋ ਜੇ ਕੋਈ ਆਮ ਆਦਮੀ ਤੋਂ ਨਾਰਾਜ਼ ਸੀ, ਆ ਕਾਂਗਰਸ ਤੋਂ ਬੰਦਾ ਨਾਰਾਜ਼ ਸੀ, ਉਹ ਆਮ ਆਦਮੀ 'ਚ ਹੋ ਗਿਆ, ਅਕਾਲੀ ਦਲ ਤੋਂ ਨਾਰਾਜ਼ ਸੀ, ਆਮ ਆਦਮੀ 'ਚ ਹੋ ਗਿਆ।
ਜਾਵੇਗਾ। ਤੇ
ਤੇ ਜਿਹੜਾ ਆਮ ਆਦਮੀ ਦਾ ਅਕਾਲੀ ਦਲ ਦਾ ਲੀਡਰ ਹੀ ਬੈਠਾ ਸੀ, ਉਹ ਹੀ ਚੱਕ ਕੇ ਆਮ ਆਦਮੀ 'ਚ ਆ ਗਿਆ। ਜਿਨ੍ਹਾਂ ਤੋਂ ਲੋਕ ਨਾਰਾਜ਼ ਹੋ ਕੇ ਪਾਰਟੀਆਂ 'ਚ ਗਏ ਸੀਗੇ ਤੇ ਉਹੀ ਬੰਦੇ ਦੇ ਉਹ ਸਿਰ ਤੇ ਬੰਦਾ ਲੀਡਰ ਬਣ ਗਿਆ।
ਤੇ ਜੇ ਆਪਾਂ ਇੱਕ ਗੱਲ ਇਹ ਵੀ ਦੇਖੀ ਆ ਵੀ ਡਿੰਪੀ ਢਿੱਲੋਂ ਸੁਖਬੀਰ ਬਾਦਲ ਨਾਲ ਬਹੁਤ ਰੌਂਡ ਲਾਏ ਆ ਗਿੱਦੜਬਾਹਾ ਹਲਕੇ 'ਚ, ਤੇ ਲੱਗਦਾ ਨਹੀਂ ਦੇਖਣ 'ਚ ਵੀ ਜਿਹੜਾ ਦਰਖਤ ਸੀਗਾ ਮਜ਼ਬੂਤ ਬਹੁਤ ਸੀਗਾ,
ਨਹੀਂ ਵੈਸੇ ਤਾਂ ਸੁਖਬੀਰ ਸਿੰਘ ਬਾਦਲ ਦੀ ਖੱਬੀ ਬਾਂਹ ਮੰਨਿਆ ਜਾਂਦਾ ਡਿੰਪੀ ਢਿੱਲੋਂ, ਪਰ ਆ
ਭਰਾ ਕਹਿੰਦੇ ਆ।
ਜੇਕਰ ਪਾਰਟੀ ਦੀ ਗੱਲ ਕਰੀਏ ਤਾਂ ਸਾਰੇ ਛੱਡ ਕੇ ਜਦੋਂ ਚਲੇ ਗਏ ਸੀ ਤਾਂ ਇੱਕ ਗਿੱਦੜਬਾਹਾ ਦੇ ਜਿਹੜੇ ਹਨਾ
ਕਹਿੰਦੇ ਆ ਹਾਂ
ਫਿਰ ਫਿਰ
ਵਿਧਾਇਕ,
ਹਾਂ ਡਿੰਪੀ ਢਿੱਲੋਂ
ਮੁਕਾਬਲਾ ਬਰਾੜ ਸਾਹਿਬ, ਮੁਕਾਬਲਾ ਫਿਰ ਇੱਥੇ ਇਹ ਦੇਖਣ ਨੂੰ ਮਿਲੂਗਾ, ਇੱਕ ਪਾਸੇ ਡਿੰਪੀ ਢਿੱਲੋਂ ਤੇ ਦੂਜੇ ਪਾਸੇ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਿਹੜਾ ਪਾਸਾ ਭਾਰੀ ਹੋ ਸਕਦਾ?
ਪਾਸਾ ਤਾਂ ਜੇ ਜਿਮਨੀ ਚੋਣਾਂ ਦੀ ਬਾਈ ਗੱਲ ਕਰੀਏ ਤਾਂ ਜਿਮਨੀ ਚੋਣ ਹੁੰਦੀ ਹੈ ਸਰਕਾਰ ਦੀ। ਜੇ ਸਰਕਾਰ ਵੱਡਾ ਆਗੂ ਦੂਜੀ ਪਾਰਟੀ 'ਚੋਂ ਆਪਣੀ ਪਾਰਟੀ 'ਚ ਖਿੱਚ ਕੇ ਲਿਆਂਦੀ ਹੈ ਤਾਂ ਉਹ ਮਾੜੀ ਮੋਟੀ ਗੱਲ ਨਹੀਂ ਗੀ, ਪੂਰਾ ਜ਼ੋਰ ਲਾ ਦੇਣਗੇ।
ਤੇ ਜਿਹੜੇ ਵੀਰੇ ਵਰਕਰ ਆਪਣੇ ਹਨਾ ਆਮ ਆਦਮੀ ਪਾਰਟੀ, ਜੇਕਰ ਅਕਾਲੀ ਦਲ ਦੇ ਉਮੀਦਵਾਰ ਡਿੰਪੀ ਢਿੱਲੋਂ ਆਪ ਸ਼ਾਮਲ ਹੁੰਦੇ ਆ ਤੇ ਜਿਹੜੇ ਉਹਨਾਂ ਦੇ ਵਰਕਰ ਆ ਤੇ ਉਹਨਾਂ ਦਾ ਕੀ ਜਿਹੜਾ ਹੋਊਗਾ?
ਉਹ ਪੂਰੇ ਉਹ ਪੂਰੇ ਇਸ ਇਸ ਚੀਜ਼ ਦਾ ਜੇ ਆਪਾਂ ਸਿਆਸੀ ਤੌਰ ਤੇ ਵੇਖੀਏ ਨਾ, ਫਾਇਦਾ ਕਾਂਗਰਸ ਨੂੰ ਹੋ ਜਾਣਾ। ਜਿਹੜੇ ਬੰਦੇ ਡਿੰਪੀ ਨਾਲ ਨਾਰਾਜ਼ ਸੀਗੇ, ਅਕਾਲੀ ਦਲ ਤੋਂ ਨਾਰਾਜ਼ ਸੀ, ਉਹ ਆਮ ਆਦਮੀ 'ਚ ਗਏ ਸੀ। ਅੱਜ ਡਿੰਪੀ ਢਿੱਲੋਂ ਅਕਾਲੀ ਦਲ ਦਾ ਇੱਕ ਸੱਜੀ ਬਾਂਹ ਆਮ ਆਦਮੀ 'ਚ ਆ ਰਹੀ ਹੈ, ਤੇ ਜਿਹੜੇ ਬੰਦੇ ਨਾਰਾਜ਼ ਸੀ ਉਹ ਦੂਜੀ ਧਿਰ ਨੂੰ ਵੋਟਾਂ ਪਾਉਂਦੇ। ਤਕਰੀਬਨ ਹੀ ਪਿੰਡਾਂ 'ਚ ਚੱਲਦਾ ਵੀ। ਇਸ ਕਰਕੇ ਨਾ ਵੀ ਪਿੰਡਾਂ ਦੇ ਵਿੱਚ ਜਿਹੜੀ ਸਿਆਸਤ ਚੱਲਦੀ ਹੈ ਨਾ, ਪਿੰਡਾਂ ਦੇ ਵਿੱਚ ਵਰਕਰ ਆਪਾਂ ਭਰਾਪੇ ਤੌਰ ਤੇ ਰਹਿੰਦੇ ਆ, ਲੜਾਈ ਪੜਾਈ ਲੀਡਰਾਂ ਪਿੱਛੇ ਨਹੀਂ ਕਰਨੀ ਚਾਹੀਦੀ। ਲੀਡਰਾਂ ਦਾ ਇਹ ਨਹੀਂ ਪਤਾ ਕਦੋਂ ਕਿਹੜੇ ਪਾਸੇ ਲੰਘ ਜਾਣ। ਹੁਣ ਡਿੰਪੀ ਢਿੱਲੋਂ ਜੀ ਉਧਰ ਆਉਂਦੇ ਆ ਤਾਂ ਉਹ ਆਪਦੇ ਨਿੱਜੀ ਫਾਇਦੇ ਵਾਸਤੇ ਆਉਣਗੇ, ਉਹਨਾਂ ਨੂੰ ਕੋਈ ਮੰਤਰੀ ਪਦ ਵੀ ਦੇਣਗੇ, ਉਹਨੂੰ ਐਮਐਲਏ ਵੀ ਇੱਥੋਂ ਜਿਤਾਉਣ ਦੀ ਕੋਸ਼ਿਸ਼ ਕਰਨਗੇ, ਤੇ ਥੱਲੇ ਵਾਲੇ ਬੰਦਿਆਂ ਦਾ ਨੁਕਸਾਨ ਹੋ ਜਾਂਦਾ।
ਪਰ ਥੱਲੇ ਵਾਲੇ ਬੰਦੇ ਬਈ ਜਿਹੜੇ ਤਾਂ ਕੋਈ ਸਮਝ ਰੱਖਦੇ ਗੱਲ ਵੱਖਰੀ ਹੈ, ਬਾਕੀ ਥੱਲੜੇ ਬੰਦੇ ਤੇ ਇਹ ਕਹਿੰਦੇ ਵੀ ਜੇ ਅਕਾਲੀ ਆਗੂ ਸ਼ਾਮਲ ਹੁੰਦਾ ਤਾਂ ਗਿੱਦੜਬਾਹੇ ਦਾ ਵਿਕਾਸ ਹੋਊਗਾ, ਕਿਉਂਕਿ ਗਿੱਦੜਬਾਹੇ ਦਾ ਮੰਤਰੀ ਬਣ ਜਾਊਗਾ।
ਹਾਂ ਬਿਲਕੁਲ, ਆਪਣੇ ਆਪਣੇ ਹਲਕੇ ਨੂੰ ਆਪਣੇ ਹਲਕੇ ਨੂੰ ਬਹੁਤ ਫਾਇਦਾ ਹੋਣਾ ਹੈ ਜੇ ਡਿੰਪੀ ਢਿੱਲੋਂ ਆਮ ਆਦਮੀ 'ਚ ਜਾਂਦਾ ਹੈ। ਚਲੋ ਜਿੱਤ ਹਾਰ ਦਾ ਤਾਂ ਗਾਂਹ ਪਤਾ ਹੁੰਦਾ ਕੀ ਹੋਣਾ ਕੀ ਨਹੀਂ ਹੋਣਾ, ਲੋਕਾਂ ਦਾ ਇੱਕ ਰੋਹ ਹੁੰਦਾ, ਜਿੱਧਰ ਨੂੰ ਹੋ ਗਿਆ ਉਧਰ ਹੋ ਜਾਣਾ ਹੁੰਦਾ, ਪਰ ਆਪਣੇ ਹਲਕੇ ਵਾਸਤੇ ਠੀਕ ਆ, ਆਪਣੇ ਹਲਕੇ 'ਚ ਮੰਤਰੀ ਆਉਣਾ, ਆਪਣੇ ਹਲਕੇ ਦਾ ਵਿਕਾਸ ਹੋਣਾ, ਉਹ ਚੀਜ਼ ਦਾ ਆਪਾਂ ਨੂੰ ਫਾਇਦਾ ਹੈ।
ਹੂੰ
ਜੇ ਗੱਲ ਕਰੀਏ ਆਪਾਂ ਇੱਥੋਂ ਪਹਿਲੇ ਆਮ ਆਦਮੀ ਪਾਰਟੀ ਦੇ ਵੀਹ ਪਲੱਸ ਜਿਹੜੇ ਕੈਂਡੀਡੇਟ ਆਪਦੀ ਉਮੀਦਵਾਰੀ ਦਾ ਦਾਅਵੇਦਾਰੀ ਪੇਸ਼ ਕਰ ਚੁੱਕੇ ਆ।
ਪਰ ਬਈ ਇੱਕ ਗੱਲ ਇੱਥੇ ਇਹ ਵੀ ਹੈ ਨਾ ਵੀ ਜਿਹੜੇ ਦੋ ਮੇਨ ਜਿਹੜੇ ਆਗੂ ਹੈ ਆਮ ਆਦਮੀ ਪਾਰਟੀ ਦੇ, ਸੁਖਜਿੰਦਰ ਕੌਣੀ ਤੇ ਪ੍ਰਿਤਪਾਲ ਸ਼ਰਮਾ, ਚਲੋ ਹਲਕਾ ਇੰਚਾਰਜ ਹੈ, ਉਹਨਾਂ ਨੇ ਪਹਿਲਾਂ ਚੋਣ ਵੀ ਲੜੀ ਹੈ, ਪਹਿਲਾ ਹੱਕਦਾਰ ਤਾਂ ਉਹ ਹੈਗੇ ਹੈ, ਪਹਿਲੇ ਹੱਕਦਾਰ ਉਹ ਹੈਗੇ ਹੈ।
ਜਿਹੜੇ
ਜੇਕਰ ਥੱਲੜੇ ਰੁਝਾਨ ਦੇਖੀਏ ਤਾਂ ਸੁਖਜਿੰਦਰ ਕੌਣੀ ਦਾ ਨਾਂ ਵੀ ਵੱਡੇ ਪੱਧਰ ਤੇ ਆਉਂਦਾ ਸੀਗਾ, ਤੇ ਜੇ ਹੁਣ ਅਕਾਲੀ ਆਗੂ ਸ਼ਾਮਲ ਹੁੰਦਾ ਤਾਂ ਕਿਤੇ ਨਾ ਕਿਤੇ ਪਹਿਲਾਂ ਇਹਨਾਂ ਦੀ ਆਪਸੀ ਜਿਹੜੀ ਫੁੱਟ ਸੀਗੀ ਵੀ ਜੇ ਸੁਖਜਿੰਦਰ ਕੌਣੀ ਉੱਠਦਾ ਤਾਂ ਪ੍ਰਿਤਪਾਲ ਸ਼ਰਮਾ ਦੇ ਜਿਹੜੇ ਵਰਕਰ ਨਾਰਾਜ਼ ਹੁੰਦੇ ਆ, ਜੇ ਸ਼ਰਮਾ ਉੱਠਦਾ ਤਾਂ ਉਹਦੇ ਵਰਕਰ ਨਾਰਾਜ਼ ਹੁੰਦੇ ਆ। ਤਾਂ ਹੁਣ ਕਿਤੇ ਨਾ ਕਿਤੇ ਚਰਚਾ ਇਹ ਵੀ ਚੱਲਣ ਲੱਗ ਗਈ ਵੀ ਯਾਰ ਸਾਡੇ ਚੋਂ ਭਾਵੇਂ ਕੋਈ ਉੱਠ ਖੜਦਾ ਹਨਾ, ਸਾਨੂੰ ਤਾਂ ਉਹ ਮਨਜ਼ੂਰ ਸੀਗਾ। ਹੁਣ ਇਹ ਗੱਲ ਹੌਲੀ ਹੌਲੀ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਣ ਲੱਗ ਗਈ, ਆਪੇ ਕਹਿਣ ਲੱਗ ਜਾਣਗੇ
ਇਹ ਇਹ ਗੱਲ ਇਹ ਤਾਂ ਹੀ ਗੱਲ ਆਉਂਦੀ ਹੈ ਨਾ ਕਿ ਹੁਣ ਉਹ ਜਦੋਂ ਡਿੰਪੀ ਨੇ ਆਮ ਆਦਮੀ 'ਚ ਸ਼ਾਮਲ ਹੋਣਾ, ਉਦੋਂ ਉਹਨੂੰ ਮਹਿਸੂਸ ਹੋਣਾ ਯਾਰ ਸਾਡੇ ਵਾਸਤੇ ਸ਼ਰਮਾ ਚੰਗਾ ਸੀ, ਸਾਡੇ ਵਾਸਤੇ ਕੌਣੀ ਚੰਗਾ ਸੀ।
ਹੂੰ ਹੂੰ ਕੌਣੀ ਚੰਗਾ ਸੀ।
ਕੌਣੀ ਨੇ ਬਹੁਤ ਵਰਕ ਕਰਿਆ, ਕੌਣੀ ਨੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਫੁੱਲ ਪਾਰਟੀ ਵਾਸਤੇ ਵਰਕ ਕਰਿਆ।
ਹੂੰ
ਚਲੋ ਠੀਕ ਹੈ, ਉਹ ਤਾਂ ਪਾਰਟੀਆਂ ਦੀ ਹੁੰਦੀ ਹੈ ਵੀ ਟਿਕਟ ਕਿਹਨੂੰ ਦੇਣੀ ਹੈ ਕਿਹਨੂੰ ਨਹੀਂ ਦੇਣੀ ਹੈ, ਪਰ ਇਹ ਦੋਵੇਂ ਧਿਰਾਂ ਨੂੰ ਡਿੰਪੀ ਨੂੰ ਜੇ ਉਹ ਸ਼ਾਮਲ ਹੁੰਦਾ ਤਾਂ ਨਾਲ ਲੈ ਕੇ ਚੱਲਣਾ ਪੈਣਾ।
ਹੂੰ
ਜੇਕਰ ਇਹਨਾਂ ਨਾਲ ਨਾਰਾਜ਼ਗੀ ਹੁੰਦੀ ਹੈ ਤਾਂ ਪਾਰਟੀ ਦਾ ਤੇ ਡਿੰਪੀ ਦਾ ਨੁਕਸਾਨ ਹੋਣਾ।
ਮੈਂ ਤੁਹਾਨੂੰ ਇਹ ਸਵਾਲ ਕਰਨਾ ਚਾਹਣਾ ਵੀ ਜੇਕਰ ਡਿੰਪੀ ਢਿੱਲੋਂ ਨੂੰ ਇੱਥੋਂ ਆਮ ਆਦਮੀ ਦਾ ਉਮੀਦਵਾਰ ਐਲਾਨਿਆ ਜਾਂਦਾ, ਕਿ ਉਹ ਪ੍ਰਿਤਪਾਲ ਸ਼ਰਮਾ ਜਾਂ ਸੁਖਜਿੰਦਰ ਕੌਣੀ ਉਹਨਾਂ ਨਾਲ ਹਲਕੇ ਦੇ ਵਿੱਚ ਚੱਲਣਗੇ?
ਬਿਲਕੁਲ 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 ਜੇਕਰ ਉਹਨਾਂ ਨੇ ਪਾਰਟੀ ਦੀ ਮਜ਼ਬੂਤੀ ਬਣਾਉਣੀ ਆ ਤਾਂ ਇਹਨਾਂ ਦੋਵੇਂ ਲੀਡਰਾਂ ਨੂੰ ਨਾਲ ਲੈ ਕੇ ਚੱਲਣਾ ਪੈਣਾ, ਯਾਨੀ ਕਿ ਆਪਦੇ ਬਰਾਬਰ ਦੀ ਸੀਟ ਤੇ ਬਿਠਾਉਣਾ ਪੈਣਾ। ਜੇਕਰ ਡਿੰਪੀ ਢਿੱਲੋਂ ਇਹਨਾਂ ਦੋਵਾਂ ਲੀਡਰਾਂ ਨੂੰ ਇਗਨੋਰ ਕਰਨਗੇ ਤਾਂ ਸੀਟ ਜਿੱਤ ਨਹੀਂ ਸਕਦੇ ਜੀ, ਸੀਟ ਹਾਰ ਜੂਗੀ।
ਤੇ ਫਿਰ ਇਹਦੇ ਨਾਲ ਕਾਂਗਰਸ ਦਾ ਵੀ ਥੋੜਾ ਫਾਇਦਾ ਤਾਂ ਹੋਣਾ ਹੀ ਹੈ ਨਾ।
ਨਹੀਂ ਨਹੀਂ, ਜਿਹੜਾ ਕਾਂਗਰਸ ਦਾ ਫਾਇਦਾ ਹੋਣਾ ਨਾ ਜੀ, ਕਾਂਗਰਸ ਦਾ ਫਾਇਦਾ ਤਾਂ ਥੱਲੇ ਗਰਾਊਂਡ ਤੇ ਹੋਣਾ, ਪਿੰਡਾਂ ਤੇ ਸ਼ਹਿਰਾਂ ਦੀਆਂ ਵੋਟਾਂ ਹੁੰਦੀਆਂ।
ਹੂੰ
ਜਿਹੜੇ ਬੰਦਿਆਂ ਦੀ ਅੱਜ ਮੰਨ ਕੇ ਚੱਲੋ ਅਕਾਲੀ ਦਲ ਤੇ ਕਾਂਗਰਸ ਨਾਲ ਨਹੀਂ ਬਣਦੀ ਸੀ, ਉਹ ਬੰਦੇ ਅੰਦਰੋਂ ਤੋਂ ਕੀ ਉਹ ਆਪ ਜੁਆਇਨ ਕਰੀ ਸੀਗੀ।
ਅੰਦਰੋਂ ਦੁਖੀ ਹੋ ਕੇ ਬੰਦੇ, ਹਾਂ, ਜਿਨ੍ਹਾਂ ਨੇ ਆਪ ਜੁਆਇਨ ਕੀਤੀ ਸੀ, ਹਾਂ, ਤੇ ਅੱਜ ਫੇਰ ਉਸੇ ਮੁਕਾਮ ਤੇ ਲਿਆ ਕੇ ਖੜਾ ਕਰ ਦਿੱਤਾ ਗਿਆ।
ਅੱਜ ਅੱਜ ਹਾਂ ਹਾਂ ਅੱਜ ਉਹੀ ਵੱਡਾ ਲੀਡਰ ਅਕਾਲੀ ਦਲ ਦਾ ਆਮ ਆਦਮੀ ਸ਼ਾਮਲ ਹੁੰਦਾ, ਤਾਂ ਜਿਨ੍ਹਾਂ ਨਾਲ ਨਾਰਾਜ਼ਗੀ ਸੀ ਉਹੀ ਉਸ ਪਾਰਟੀ ਤੋਂ ਟਿਕਟ ਲੜਨਗੇ। ਤੇ ਇਹਦਾ ਫਾਇਦਾ ਜਿਵੇਂ ਮਨਪ੍ਰੀਤ ਬਾਦਲ ਆ ਰਿਹਾ, ਸੁਖਬੀਰ ਬਾਦਲ ਨੇ ਆਉਣਾ, ਚਲੋ ਉਹ ਤਾਂ ਉਹਨਾਂ ਨੇ ਆਪਦੇ ਪਾਰਟੀ ਦਾ ਹਿਸਾਬ ਹੈ, rajawarring ਨੇ ਆਪਦਾ ਕੋਈ ਬੰਦਾ ਦੇਣਾ, ਤਾਂ ਉਹਨਾਂ ਉਹਨਾਂ ਤਿੰਨ ਪਾਰਟੀਆਂ ਨੂੰ ਫਾਇਦਾ ਹੋਣਾ ਇਹਦੇ ਆਉਣ ਨਾਲ।
ਹੂੰ ਇੱਕ ਗੱਲ ਇੱਕ ਗੱਲ ਬਈ ਇੱਥੇ ਇਹ ਵੀ ਆਉਂਦੀ ਹੈ ਵੀ ਸੁਖਬੀਰ ਬਾਦਲ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਗਿੱਦੜਬਾਹਾ 'ਚ ਪ੍ਰਚਾਰ ਕੀਤਾ, ਇੱਕ ਪਿੰਡ ਦੇ ਵਿੱਚ ਤਕਰੀਬਨ ਸੋਲਾਂ ਸੋਲਾਂ ਮੀਟਿੰਗਾਂ ਰੱਖੀਆਂ, ਸੋਲਾਂ ਘਰਾਂ ਦੇ ਤਕਰੀਬਨ ਉਹ ਜਾਂਦੇ ਸੀਗੇ, ਤਾਂ ਉੱਥੇ ਜਾ ਕੇ ਉਹ ਬਾਪੂ ਬਾਦਲ ਦੀਆਂ ਗੱਲਾਂ ਜਿਹੜੀਆਂ ਦੁਹਰਾਉਂਦੇ ਸੀਗੇ ਵੀ ਬਾਪੂ ਬਾਦਲ ਐਉਂ ਸੀਗਾ, ਉਹ ਤੁਹਾਡੇ ਹਲਕੇ ਚ ਐਂ ਵਿਚਰਦਾ ਸੀ। ਕਿਤੇ ਨਾ ਕਿਤੇ ਉਹ ਇਹ ਕਹਿਣਾ ਚਾਹੁੰਦੇ ਸੀ ਵੀ ਜਿਵੇਂ ਤੁਸੀਂ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਨਾ, ਉਵੇਂ ਮੇਰੇ ਸਿਰ ਤੇ ਹੱਥ ਰੱਖਿਓ।
ਕੀ ਲੱਗਦਾ ਤੁਹਾਨੂੰ ਬਾਪੂ ਬਾਦਲ ਦੇ ਕਰਕੇ ਗਿੱਦੜਬਾਹਾ ਚੋਂ ਅਕਾਲੀ ਦਲ ਨੂੰ ਫਾਇਦਾ ਹੋ ਸਕਦਾ?
ਦੇਖੋ ਇਸ ਇਸ ਗੱਲ ਦਾ ਬਾਈ ਜੀ ਸੁਖਬੀਰ ਨੂੰ ਬਾਦਲ ਨੂੰ ਇਹ ਗੱਲ ਕਰਨ ਦੀ ਲੋੜ ਹੈਗੀ ਹੈ, ਉਹਨੂੰ ਯਾਦ ਕਰਵਾਉਣਾ ਜ਼ਰੂਰ ਚਾਹੀਦਾ ਵੀ ਹੈ, ਹੱਕ ਵੀ ਹੈਗਾ ਵੀ ਬਾਪੂ ਬਾਦਲ ਤੁਹਾਡੇ ਲਈ ਕੀ ਕੁਛ ਕੀਤਾ ਸੀਗਾ। ਪਰ ਇਹ ਅਸੀਂ ਜਿੱਥੋਂ ਤੱਕ ਇਹ ਸਮਝਦੇ ਹਾਂ ਕਿ ਡਿੰਪੀ ਢਿੱਲੋਂ ਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਡਿੰਪੀ ਢਿੱਲੋਂ ਦਾ ਹੋਲਡ ਗਿੱਦੜਬਾਹਾ ਦੇ ਵਿੱਚ ਬਹੁਤ ਚੰਗਾ, ਸਾਰਾ ਪਰਿਵਾਰ ਗਿੱਦੜਬਾਹਾ ਦੇ ਵਿੱਚ ਦੁੱਖ ਦੇ ਸੁੱਖ ਦੇ ਵਿਚਰਦਾ, ਉਹਨਾਂ ਨੂੰ ਕਿਸੇ ਹੋਰ ਦਾ ਨਾਮ ਵਰਤਣ ਦੀ ਲੋੜ ਨਹੀਂ ਬਾਈ।
ਨਹੀਂ ਭਾਈ ਜੀ, ਡਿੰਪੀ ਕਿਆਂ ਨੂੰ ਅਕਾਲੀ ਦਲ ਅਕਾਲੀ ਦਲ ਨੇ ਕਮਾਨ ਜਦੋਂ ਡਿੰਪੀ ਨੂੰ ਦਿੱਤੀ ਆ, ਉਹ ਹੁੰਦਾ ਡਿੰਪੀ ਹਰ ਇੱਕ ਥਾਂ ਤੇ ਆਉਂਦਾ, ਹਰ ਇੱਕ ਥਾਂ ਤੇ ਜਾਂਦਾ।
ਹੂੰ ਹੂੰ
ਇਹ ਜਿਵੇਂ ਰਾਜਾ ਵੜਿੰਗ ਨੇ ਮਿਹਨਤ ਕਰੀ ਸੀ, ਥੱਲਿਓਂ ਉੱਠਿਆ, ਫੁੱਲ ਮਿਹਨਤ ਕਰੀ, ਲੋਕਾਂ ਨੂੰ ਮਿਲਿਆ, ਲੋਕਾਂ ਦੇ ਦੁੱਖ ਦੇ ਸੁੱਖ ਦੇ ਰੌਲੇ ਰੱਪੇ ਰਾਜੇ ਨੇ ਮਿਹਨਤ ਕਰਕੇ ਰਾਜਾ ਅੱਜ ਪ੍ਰਧਾਨ ਹੈ।
ਹੂੰ
ਇਹ ਥੱਲਿਓਂ ਇਹੀ ਹਾਲ ਡਿੰਪੀ ਦਾ ਸੀ। ਡਿੰਪੀ ਵੀ ਲੋਕਾਂ ਦੇ ਆਉਂਦਾ ਜਾਂਦਾ ਰਿਹਾ, ਸਾਰਾ ਕੁਝ ਉਹਨਾਂ ਨੇ ਕਰਿਆ, ਪਰ ਲੋਕਾਂ ਦਾ ਰੋਹ ਹੁਣ ਦੇਖੋ ਕਿੱਧਰ ਨੂੰ ਜਾਂਦਾ। ਪਾਰਟੀ ਲੈਵਲ ਤੇ ਵੋਟਾਂ ਪੈਂਦੀਆਂ ਕਿ ਡਿੰਪੀ ਦੇ ਕਰਕੇ ਵੋਟਾਂ ਪੈਂਦੀਆਂ ਕਿ ਕਿਹੜੀ ਧਿਰ ਨੂੰ ਫਾਇਦਾ ਹੋਣਾ, ਇਹ ਤਾਂ ਆਉਣ ਵਾਲੇ ਸਮੇਂ ਦੀ ਗੱਲ ਹੈ। ਇਹ ਤਾਂ ਦੋ ਚਾਰ ਦਿਨਾਂ ਦੇ ਵਿੱਚ ਕਲੀਅਰ ਹੋ ਜਾਣਾ, ਪਿੰਡਾਂ ਦੇ ਵਿੱਚ ਸਰੋਪੇ ਪੈਣੇ ਸਟਾਰਟ ਹੋ ਜਾਣਗੇ। ਜਿਹੜੇ ਅਕਾਲੀ ਦਲ ਦੇ ਵਰਕਰ ਸੀਗੇ, ਮੇਨ ਵਰਕਰ ਆਪਾਂ ਪਿੰਡ 'ਚ ਕਹਿ ਦਿੰਦੇ ਆ, ਵਰਕਰ ਹੁੰਦੇ ਆ ਜਿਨ੍ਹਾਂ ਦੀ ਕੀ ਆਮ ਆਦਮੀ ਵਾਲਿਆਂ ਨਾਲ ਵੀ ਨਹੀਂ ਬਣਦੀ ਸੀ, ਕਾਂਗਰਸ ਨਾਲ ਵੀ ਨਹੀਂ ਬਣਦੀ ਸੀ, ਉਹ ਹੁਣ ਇੱਕੇ ਮੰਚ ਤੇ ਇਕੱਠੇ ਹੋਣਗੇ।
ਪਿੰਡਾਂ 'ਚ ਵਰਕਰ ਹੁੰਦੇ ਆ ਉਹਨਾਂ, ਹਾਂ ਹਾਂ, ਵੀ ਉਹ ਆਪ ਆਪ 'ਚ ਸ਼ਾਮਲ ਹੋਣਗੇ।
ਬਾਈ
ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਿੱਕੀ ਨਿੱਕੀ ਰਾਜਨੀਤੀ ਪਿੱਛੇ ਪਿੰਡਾਂ ਦੇ ਵਿੱਚ ਲੜਦੇ ਆ?
ਆਮ ਆਦਮੀ ਵਾਲੇ ਰਾਜ ਇਹ ਰਾਜਨੀਤੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਬਹੁਤ ਗੰਦੀ ਰਾਜਨੀਤੀ ਹੈ, ਪਿੰਡਾਂ ਦੇ ਵਿੱਚ ਲੜਨਾ ਨਹੀਂ ਚਾਹੀਦਾਗਾ। ਹੁਣ ਜਿਹੜੇ ਆਮ ਆਦਮੀ ਤੇ ਕਾਂਗਰਸ ਦੇ ਬੰਦੇ ਜਾਂ ਕੋਈ ਵੀ ਲਾ ਲਓ ਹੁਣ ਲੜਦੇ ਸੀਗੇ, ਅੱਜ ਡਿੰਪੀ ਉਧਰ ਸ਼ਾਮਲ ਹੋ ਗਿਆ, ਹੁਣ ਕੱਲ ਨੂੰ ਪਿੰਡਾਂ 'ਚ ਸਰੋਪੇ ਪੈਣੇ ਆ। ਆਮ ਆਦਮੀ ਦੇ ਬੰਦੇ ਪਿਛਾਂਹ ਹੋਣਗੇ, ਅਕਾਲੀ ਦਲ ਦੇ ਬੰਦੇ ਗਾਂਹ ਹੋਣਗੇ, ਅਕਾਲੀ ਦਲ ਦੇ ਬੰਦੇ ਸਰੋਪੇ ਲੈ ਕੇ ਆਮ ਆਦਮੀ ਸ਼ਾਮਲ ਹੋਣਗੇ। ਤੇ ਕਿਤੇ ਨਾ ਕਿਤੇ ਇੱਕ ਇਹ ਵੀ ਹੈ, ਆਮ ਆਦਮੀ ਦੇ ਵਰਕਰਾਂ ਦੇ ਦਿਲ 'ਚ ਇਹ ਗੁੱਸਾ ਵੀ ਹੋਊਗਾ, ਪੂਰੀ ਪਹੁੰਚੂਗੀ ਵੀ ਸਾਨੂੰ ਪਿੱਛੇ ਕਰ ਦਿੱਤਾ ਗਿਆ।
ਮਨਾਂ 'ਚ ਠੇਸ ਪਹੁੰਚਣੀ ਜਿਹੜੀ ਵੱਡੀ।
ਤੇ ਆ
ਉਹ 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 ਇੱਕ ਗੱਲ ਆ ਬਰਾੜ ਸਾਹਿਬ ਵੀ ਕੁਛ ਜਿਹੜੇ ਅਕਾਲੀ ਆਗੂ ਆ ਜਿਹੜੇ ਕੱਟੜ ਆ ਹਨਾ, ਪਿੰਡਾਂ ਦੇ ਵਿੱਚ ਹੈਗੇ ਆ, ਇੱਕ ਦੋ ਦੋ ਹਰੇਕ
ਮੇਨ ਗੱਲ ਤਾਂ ਮੇਨ ਅੱਜ ਵੀ ਹੈਗੇ ਆ। ਹਾਂ
ਹਾਂ ਹਾਂ
ਪਿੰਡ 'ਚ ਹੈਗੇ ਆ, ਜਿਨ੍ਹਾਂ ਕੋਲੇ ਆਪਾਂ ਮਾੜੀ ਜੀ ਗੱਲ ਵੀ ਜੇ ਛੇੜ ਦਈਏ ਯਾਰ ਵੀ ਡਿੰਪੀ ਢਿੱਲੋਂ ਤਾਂ ਬਾਈ ਆਪ 'ਚ ਜਾਊਗਾ, ਤਾਂ ਉਹ ਅੱਗੋਂ ਥੋੜਾ ਜਿਹਾ ਗੁੱਸੇ ਨਾਲ ਝਾਕਦੇ ਵੀ ਇਹ ਤਾਂ ਹੋ ਹੀ ਨਹੀਂ ਸਕਦੀ ਗੱਲ, ਤਾਂ ਉਹਨਾਂ ਦਾ ਯਾਰ ਆਉਣਾ ਮੁਸ਼ਕਲ
ਹਾਂ ਹਾਂ ਹਾਂ, ਉਹਨਾਂ ਹੋ ਨਹੀਂ ਸਕਦਾ। ਹਾਂ,
ਨਹੀਂ ਨਹੀਂ ਉਹਨਾਂ ਦੇ ਤੁਸੀਂ ਦੋ ਚਾਰ ਦਿਨਾਂ 'ਚ ਵੇਖਿਓ ਆਮ ਆਦਮੀ ਦੇ ਸਰੋਪੇ ਉਹਨਾਂ ਦੇ ਗਲਾਂ 'ਚ ਹੋਣਗੇ ਤੇ ਫੇਸਬੁੱਕ ਤੇ ਫੋਟੋਆਂ ਹੋਣਗੀਆਂ।
ਕਿਵੇਂ ਆਉਣ।
ਕਿ ਚਲੋ ਜੇ ਕੋਈ ਆਪਦਾ ਚੰਗਾ ਕੰਮ ਕਰਦਾ, ਸਰਕਾਰ ਦੇ ਤਿੰਨ ਸਾਲ ਪਏ ਐ, ਡਿੰਪੀ ਆਉਂਦਾ, ਪਿੰਡਾਂ ਦਾ ਵਿਕਾਸ ਹੁੰਦਾ, ਤਾਂ ਹੁਣ ਠੀਕ ਹੈ।
ਬਾਕੀ ਗੱਲ ਕਰੀ ਜੇ ਬਾਈ ਇਲੈਕਸ਼ਨ ਦਾ ਹੋਣਾ ਹੀ ਹੈ ਤੇ ਉਹਦੇ ਨਾਲ ਸਰਪੰਚੀ ਤੇ ਵੀ ਬਹੁਤ ਵੱਡਾ ਅਸਰ ਜਿਹੜਾ ਡਿੰਪੀ ਢਿੱਲੋਂ ਦੇ ਆਉਣ ਨਾਲ ਪੈ ਸਕਦਾ।
ਬਹੁਤ ਵੱਡਾ ਸਰਪੰਚੀ ਤੇ ਅਸਰ ਪੈਣਾ ਹੈ।
ਤੇ ਜਿਹੜੇ ਹੁਣ ਹਨਾ ਆਮ ਆਦਮੀ ਪਾਰਟੀ ਦੇ ਵਰਕ ਕਰ ਰਹੇ ਆ, ਉਹਨਾਂ ਨੂੰ ਆਸ ਉਮੀਦ ਸੀ ਸਰਪੰਚੀ ਦੀ।
ਦੇਖੋ ਆਮ ਆਦਮੀ ਪਾਰਟੀ ਨੂੰ ਦੋ ਢਾਈ ਸਾਲ ਹੋ ਗਏ, ਜਿਹੜੇ ਬੰਦਿਆਂ ਜਦੋਂ ਸਰਕਾਰ ਬਣੀ ਸੀ ਉਦੋਂ ਤੋਂ ਬੰਦਾ ਮਨ 'ਚ ਸੋਚ ਲੈਂਦਾ ਯਾਰ ਸਾਡੀ ਸਰਕਾਰ ਆਈ ਸਰਪੰਚ ਬਣਾਂਗੇ।
ਹੂੰ
ਉਹ ਉਸ ਤਰੀਕੇ ਨਾਲ ਵਰਕ ਕਰਦੇ ਸੀਗੇ, ਤਾਈ ਚਾਚੀ ਭਰਾ ਭਰਾ ਦੁੱਖ ਦੇ ਸੁੱਖ ਦੇ ਆਉਣੇ ਜਾਂਦੇ ਵੀ ਹੋ ਸਕਦਾ ਸੀ ਕਿ ਸਾਨੂੰ ਬੁੱਤੀ ਜਿਤਾਉਂਦੇ ਸੀ ਵੀ ਯਾਰ ਅਸੀਂ ਸਰਪੰਚੀ ਦੀ ਚੋਣ ਲੜਨੀ ਹੈ, ਸਾਨੂੰ ਵੋਟਾਂ ਪੈਣ। ਜਦੋਂ ਹੁਣ ਡਿੰਪੀ ਢਿੱਲੋਂ ਅਕਾਲੀ ਦਲ 'ਚ ਸ਼ਾਮਲ, ਆਮ ਆਦਮੀ 'ਚ ਸ਼ਾਮਲ ਹੋ ਗਿਆ, ਜਿਹੜਿਆਂ ਪਿੰਡਾਂ ਦੇ ਵਿੱਚ ਚੰਗੇ ਬੰਦੇ ਡਿੰਪੀ ਦੇ ਹੈਗੇ ਆ ਨਾਲ ਉਹ ਸ਼ਰਤਾਂ ਰੱਖ ਕੇ ਡਿੰਪੀ ਨਾਲ ਆਉਣਗੇ ਨਾ ਵੀ ਸਰਪੰਚੀ ਅਸੀਂ ਲਵਾਂਗੇ, ਤੇ ਹੁਣ ਉੱਥੇ ਆਮ ਆਦਮੀ ਦੇ ਬੰਦੇ ਪਿੱਛੇ ਕਰ ਦਿੱਤੇ ਜਾਣਗੇ।
ਹੂੰ ਬਿਲਕੁਲ।
ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਸਰਪੰਚੀ ਤੋਂ ਪਿਛਾਂਹ ਕਰ ਦਿੱਤਾ ਜਾਊਗਾ ਤੇ
ਹੂੰ
ਜਿਹੜਾ ਆਮ ਜਿਹੜੇ ਪਿੰਡਾਂ ਦੇ ਲੀਡਰ ਆ, ਉਹਨਾਂ ਦੇ ਬਹੁਤ ਵੱਡਾ ਪ੍ਰਭਾਵ ਪਊਗਾ,
ਅਕਾਲੀ ਦਲ ਦੇ ਬੰਦਿਆਂ ਨੂੰ ਫਿਰ ਸਰਪੰਚੀ ਮਿਲੂਗੀ। ਹਾਂ, ਬਹੁਤ ਬਹੁਤ ਵੱਡਾ।
ਬਈ ਕੁਝ ਕੁਝ ਵਰਕਰਾਂ ਨਾਲ ਗੱਲਬਾਤ ਵੀ ਹੋਈ ਹੈ ਜਦੋਂ ਦੀ ਇਹ ਸੂਤਰਾਂ ਦੇ ਹਵਾਲੇ ਚੱਲੀ ਜਾਂਦੀ ਖਬਰ ਵੀ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੋਣਗੇ, ਤਾਂ ਜਿਹੜੇ ਸਰਪੰਚੀ ਸੋਚੀ ਬੈਠੇ ਸੀ ਤਾਂ ਉਹ ਨਾਰਾਜ਼ਗੀ ਅੱਜ ਹੀ ਉਹਨਾਂ ਦੀ ਜ਼ਾਹਰ ਹੈ।
ਹਾਂ, ਅੱਜ ਹੀ ਅੱਜ ਹੀ ਅੱਜ ਹੁਣ ਤੁਸੀਂ ਇਹ ਦੇਖੋ ਪਿੰਡਾਂ 'ਚ ਰੌਲਾ ਰੱਪਾ ਹੁੰਦਾ, ਮਾੜਾ ਮੋਟਾ ਹੁੰਦਾ ਹੈ।
ਉਹ ਕਹਿੰਦੇ ਬਈ ਅਸੀਂ ਤਾਂ ਫੇਰ ਪਿੱਛੇ। ਹੂੰ
ਚੱਲਦਾ ਰਹਿੰਦਾ।
ਜਿਹੜੇ ਬੰਦੇ ਅੱਜ ਡਿੰਪੀ ਢਿੱਲੋਂ ਅਕਾਲੀ ਦਲ ਆਮ ਆਦਮੀ 'ਚ ਹੈ ਨਹੀਂ ਸੀਗਾ, ਉਹਨਾਂ ਦਾ ਫੋਨ ਨਹੀਂ ਚੱਲਦਾ ਸੀ, ਅਕਾਲੀ ਦਲ ਦੇ ਬੰਦੇ ਬੈਠੇ ਸੀਗੇ।
ਹੂੰ ਹੂੰ
ਅੱਜ ਡਿੰਪੀ ਆਮ ਆਦਮੀ 'ਚ ਆ ਗਿਆ। ਜਿਹੜੇ ਆਮ ਆਦਮੀ ਦੇ ਪੁਰਾਣੇ ਵਰਕਰ ਹੈ, ਕਿਸੇ ਨੇ ਉਹਨਾਂ ਕੋਲੇ ਨਹੀਂ ਜਾਣਾ, ਕਿਸੇ ਨੇ ਨਹੀਂ ਪੁੱਛਣਾ। ਉਹ ਅਕਾਲੀ ਦਲ ਦੇ ਬੰਦਿਆਂ ਕੋਲੇ ਸਿੱਧਾ ਡਿੰਪੀ ਕੋਲੇ ਫੋਨ ਜਾਣਾ ਵੀ ਸਾਡਾ ਬਾਈ ਜੀ ਕੰਮ ਕਰਾ, ਤੇ ਕੰਮ ਉਹਨਾਂ ਨੇ ਕਰਾਉਣੇ।
ਹੂੰ
ਇਹ ਬਾਈ ਅਕਸਰ ਹੀ ਹੁੰਦਾ ਹੈ, ਜਦੋਂ ਕੋਈ ਪਾਰਟੀ 'ਚ ਲੀਡਰ ਆਉਂਦਾ ਤੇ ਉਹਦੇ ਉਹਦੇ ਜਿਹੜੇ ਵਰਕਰ ਉਹਨਾਂ ਦੀ ਪਹਿਲ ਦੇ ਆਧਾਰ ਤੇ ਸੁਣੀ ਜਾਂਦੀ ਹੈ। ਜਿਹੜੇ ਪਿਛਲੇ ਜਿਹੜੇ ਵਰਕਰ ਹੁੰਦੇ ਆ ਨਾ ਪਾਰਟੀ ਦੇ, ਉਹ ਕਿਤੇ ਨਾ ਕਿਤੇ ਅੰਦਰੋਂ ਟੁੱਟ ਚੁੱਕੇ ਆ।
ਜਿਨ੍ਹਾਂ ਨੇ ਮਿਹਨਤ ਕਰੀ ਹੁੰਦੀ ਆ ਬਾਈ ਜੀ, ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ।
ਹਾਂ ਹਾਂ, ਕਰ ਦਿੱਤਾ ਜਾਂਦਾ ਹੈ।
ਯਾਨੀ ਕਿ ਮਿਹਨਤ ਕਰੋ, ਆਪਦੀ ਪਾਰਟੀ ਦੇ ਵਫਾਦਾਰ ਰਹੋ, ਪਰ ਲੜੋ ਨਾ।
ਹਾਂ, ਲੜੋ ਨਾ,
ਬਈ
ਆਪਣੇ ਬੰਦੇ ਪਿੰਡਾਂ ਵਾਲੇ ਲੀਡਰਾਂ ਪਿੱਛੇ ਲੜ ਪੈਂਦੇ ਆ, ਪਾਰਟੀਆਂ ਪਿੱਛੇ ਲੜ ਪੈਂਦੇ ਆ,
ਹੂੰ
ਲੜ ਪੈਂਦੇ।
ਤੇ ਲੀਡਰ ਮਾਰ ਕੇ ਛਾਲ ਦੂਜੇ ਪਾਸੇ ਹੋ ਜਾਂਦਾ ਤੇ ਉਹ ਸਾਰਾ ਜਿਹੜਾ ਹੈਗਾ ਪਿੰਡ 'ਚ ਵੈਰ ਤਾਂ ਲੋਕਾਂ ਦਾ ਪਿਆ ਰਹਿੰਦਾ।
ਇਹ ਆਪਾਂ ਨੂੰ ਸਮਝਣਾ ਚਾਹੀਦਾ ਵੀ ਪਿੰਡ ਦੇ ਜੇ ਵਿਕਾਸ ਕਰਾਉਣੇ, ਆਪਾਂ ਨੂੰ ਇੱਕ ਮੰਚ ਤੇ ਇਕੱਠੇ।
ਹੋਰ ਵੀ ਹੈ, ਜੇ ਡਿੰਪੀ ਢਿੱਲੋਂ ਆਪ 'ਚ ਸ਼ਾਮਲ ਹੁੰਦੇ ਆ ਤਾਂ ਉਹਦਾ ਕਾਰਨ ਇਹ ਵੀ ਹੈ ਵੀ ਬੇਸ਼ੱਕ ਹਰੇਕ ਦਾ ਹੱਕ ਹੈਗਾ ਵੀ ਆਪਾਂ ਵੋਟਾਂ 'ਚ ਉੱਠਣਾ, ਦਾਅਵੇਦਾਰੀ ਪੇਸ਼ ਕਰਨੀ, ਤਾਂ ਦੋ ਆਗੂਆਂ ਨੂੰ ਛੱਡ ਕੇ ਯਾਰ ਪੈਂਤੀ ਦਾਅਵੇਦਾਰ ਹੋ ਜਾਣੇ ਤਾਂ ਪਾਰਟੀ ਨੂੰ ਤਾਂ ਫਿਰ ਬਈ ਫਿਕਰ ਹੋਊਗਾ ਹੀ ਵੀ ਜੇ ਇਹਨਾਂ ਦੋਨਾਂ ਚੋਂ ਕਿਸੇ ਨੂੰ ਯਾਰ ਆਪਾਂ ਟਿਕਟ ਦਿੱਤੀ ਤਾਂ ਇਹ ਸੀਟ ਨਹੀਂ ਕੱਢਣੀ, ਤੇ ਫਿਰ ਉਹਨਾਂ ਨੇ
ਬਹੁਤ ਵੱਡੀ ਗੱਲ ਹੈ ਪਾਰਟੀ ਲਈ, ਬਹੁਤ ਵੱਡੀ ਗੱਲ ਹੈ।
ਸਭ ਤੋਂ ਸਭ ਤੋਂ ਵੱਡਾ ਖਲਿਆਰਾ ਪਾਰਟੀ 'ਚ ਇਸੇ ਗੱਲ ਤੇ ਪੈਂਦਾ ਹੁੰਦਾ ਹੈ।
ਤਾਂ ਬੰਦਾ ਕਿਸੇ ਨਾ ਕਿਸੇ ਪਾਸੋਂ ਖਿੱਚਣਾ ਹੀ। ਹੂੰ
ਜੇਕਰ ਆਮ ਆਦਮੀ ਪਾਰਟੀ ਨੂੰ ਲੋੜ ਪਈ ਡਿੰਪੀ ਦੀ ਤਾਂ ਇਹਨਾਂ ਦੀ ਬੇਥਵਾਕੀ ਕਰਕੇ ਪਈ ਹੈ।
ਹੂੰ
ਜੇਕਰ ਇੱਥੇ ਆਮ ਆਦਮੀ ਪਾਰਟੀ ਆਪਦਾ ਇੱਕ ਐਮ ਐਲ ਏ ਦਾ ਦਾਅਵੇਦਾਰ ਰੱਖਦੀ ਵੀ ਸੁਖਜਿੰਦਰ ਕੌਣੀ ਸਾਡਾ ਦਾਅਵੇਦਾਰ ਹੈ, ਪ੍ਰਿਤਪਾਲ ਸ਼ਰਮਾ ਸਾਡਾ ਦਾਅਵੇਦਾਰ ਹੈ, ਤੇ ਜਿੰਨੇ ਥੱਲੇ ਹੋਰ ਵੀਹ ਪੱਚੀ ਤੀਹ ਉੱਠੇ ਫਿਰਦੇ ਆ ਉਹ ਸਾਰੇ ਸਮਰਥਨ ਰੱਖਦੇ ਵੀ ਯਾਰ ਸਾਡਾ ਤਾਂ ਫਲਾਨਾ ਬੰਦਾ ਪਾਰਟੀ ਨੂੰ ਟਿਕਟ ਲੈਣੀ ਹੈ, ਉਹ ਬੰਦੇ ਨਾਲ ਖੜਦੇ।
ਹੂੰ
ਅੱਜ ਉਹ ਤੀਹ ਦੇ ਤੀਹ ਖੇਰੂ ਮੇਰੂ ਹੋ ਗਏ,
ਹੂੰ
ਇੱਕ
ਉਹ ਆਪਦੀ ਬੇਥਵਾਕੀ ਕਰਕੇ। ਹੁਣ ਆਮ ਆਦਮੀ ਪਾਰਟੀ ਦਾ ਬੰਦਾ ਇੱਥੇ ਐਮ ਐਲ ਏ ਨਹੀਂ ਬਣੂਗਾ, ਹੁਣ ਬੰਦਾ ਬਣੂਗਾ ਜਿਹੜਾ ਅਕਾਲੀ ਦਲ ਦੇ ਵਿੱਚੋਂ ਆਉਂਦਾ ਹੈ, ਡਿੰਪੀ ਢਿੱਲੋਂ। ਜਿੱਤਣਾ ਹਰਨਾ ਪਰਮਾਤਮਾ ਦੇ ਹੱਥ 'ਚ ਹੈ, ਪਰ ਟਿਕਟ ਦਾ ਦਾਅਵੇਦਾਰ ਡਿੰਪੀ ਹੈ।
ਬਾਈ ਇੱਕ ਇਹ ਤਿੰਨ ਭਰਾ ਗਿਣੇ ਜਾਂਦੇ ਸੀ, ਡਿੰਪੀ ਢਿੱਲੋਂ, ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ। ਜਿਵੇਂ ਰਾਜਾ ਵੜਿੰਗ ਵੀ ਪਹਿਲਾਂ ਕਹਿੰਦੇ ਰਹੇ ਜਦੋਂ ਮਨਪ੍ਰੀਤ ਬਾਦਲ ਕਾਂਗਰਸ 'ਚ ਸੀਗੇ ਵੀ ਮੈਨੂੰ ਤਾਂ ਮਨਪ੍ਰੀਤ ਬਾਦਲ ਵੀ ਜਿਹੜਾ ਹਰਾਉਣ 'ਚ ਲੱਗਿਆ ਹੋਇਆ ਵੀ ਇਹ ਸਾਰੇ ਬਾਦਲਾਂ ਨੂੰ ਹਰਾ ਦਿਓ।
ਜੇਕਰ ਇਹ ਤਿੰਨੇ ਮੈਦਾਨ 'ਚ ਉਤਰਦੇ ਆ, ਹਾਂ
ਤੇ ਜੇ ਇਹ ਤਿੰਨੇ ਪਹਿਲਾਂ ਤਾਂ ਇਹ ਵੀ ਕਿਆਸਾਂ ਲਾਈਆਂ ਜਾ ਰਹੀਆਂ ਸੀ ਵੀ ਜੇ ਮਨਪ੍ਰੀਤ ਬਾਦਲ ਬੀਜੇਪੀ ਵੱਲੋਂ ਆਉਂਦਾ ਤਾਂ ਵੀ ਡਿੰਪੀ ਦਾ ਨੁਕਸਾਨ ਆ, ਭਾਵੇਂ ਉਹ ਅਕਾਲੀ ਦਲ 'ਚੋਂ ਸ਼ੁਰੂ ਖੜਾ ਹੁੰਦਾਗਾ। ਤਾਂ ਅੱਜ ਜੇ ਉਹ ਆਪ 'ਚ ਸ਼ਾਮਲ ਹੋ ਜਾਂਦਾ ਫਿਰ ਮਨਪ੍ਰੀਤ ਵੀ ਕਿਤੇ ਨਾ ਕਿਤੇ ਯਾਰ ਹੋਲਡ ਰੱਖਦਾ ਗਿੱਦੜਬਾਹਾ 'ਚ।
ਮਨਪ੍ਰੀਤ ਦਾ ਬਾਈ ਜੀ ਪੂਰਾ ਪਿੰਡਾਂ 'ਚ ਵੀ ਹੋਲਡ ਹੈ, ਇਹ ਨਹੀਂ ਇਕੱਲੇ ਗਿੱਦੜਬਾਹਾ ਸ਼ਹਿਰ 'ਚ ਹੈ।
ਹੂੰ
ਪੁਰਾਣਾ ਲੀਡਰ ਰਿਹਾ ਅਕਾਲੀ ਦਲ ਦਾ, ਪੁਰਾਣੇ ਬੰਦੇ ਹਜੇ ਬੈਠੇ ਆ ਜਿਨ੍ਹਾਂ ਨੂੰ ਪਰਸਨਲੀ ਮਨਪ੍ਰੀਤ ਪਹੁੰਚ ਕਰਦਾ, ਮਿਲਦੇ ਆ। ਪਰ ਦੇਖੋ ਦੋਵਾਂ ਦੀ, ਮਨਪ੍ਰੀਤ ਦੀ ਤੇ ਸੁਖਬੀਰ ਬਾਦਲ ਦੀ ਸਿਰਦਰਦੀ ਡਿੰਪੀ ਬਣ ਗਿਆ।
ਹੂੰ
ਤੇ ਗੱਲ ਇਹ ਵੀ ਕਰੀਏ ਜੇ ਬੀਜੇਪੀ ਵੱਲੋਂ ਮਨਪ੍ਰੀਤ ਸਿੰਘ ਬਾਦਲ ਇੱਥੋਂ ਟਿਕਟ ਲੜ ਰਹੇ ਆ ਤਾਂ ਜਿਹੜੀ ਅਕਾਲੀ ਦਲ ਦੀ ਵੋਟ ਉਹਨਾਂ ਨੂੰ ਜਾ ਸਕਦੀ ਹੈ?
ਨਹੀਂ, ਉਹ ਉਹ ਵੋਟਾਂ ਕੋਈ ਦਸ ਪੰਦਰਾਂ ਪਰਸੈਂਟ ਹੁੰਦੀ ਜਿਨ੍ਹਾਂ ਨਾਲ ਲੀਡਰਾਂ ਦੇ ਪਰਸਨਲੀ।
ਬਈ ਮੈਨੂੰ ਫਿਰ ਇੱਕ ਗੱਲ ਹੋਰ ਵੀ ਹੈ, ਪਹਿਲਾਂ ਸੂਤਰਾਂ ਦੇ ਹਵਾਲੇ ਤੋਂ ਵੀ ਗੱਲ ਚੱਲੀ ਸੀਗੀ ਵੀ ਜੇ ਡਿੰਪੀ ਢਿੱਲੋਂ ਆਪ 'ਚ ਚਲੇ ਜਾਂਦੇ ਆ ਤੇ ਗੱਲ ਤਾਂ ਉੱਥੇ ਵੀ ਚੱਲੀ ਜਾਂਦੀ ਵੀ ਸੁਖਬੀਰ ਜਿਹੜੇ ਮਨਪ੍ਰੀਤ ਬਾਦਲ ਹੈ ਉਹ ਬੀਜੇਪੀ ਛੱਡ ਕੇ ਅਕਾਲੀ ਦਲ 'ਚ ਵੀ ਆ ਸਕਦੇ ਆ, ਕਿਉਂਕਿ ਦੋਵੇਂ ਭਰਾ ਇਕੱਠੇ ਵੀ ਤਾਂ ਹੋ ਸਕਦੇ ਆ।
ਜਿਹੜੀ ਅਕਾਲੀ ਦਲ ਦੀ ਵੋਟ
ਇਹ ਤਾਂ ਫਿਰ ਤੁਹਾਨੂੰ ਦੱਸਿਆ ਵੀ ਰਾਜਨੀਤੀ ਬੜੀ ਗੰਦੀ ਚੀਜ਼ ਹੈ।
ਇਹ ਤਾਂ ਵੀ ਆਪਣੇ ਪਿੰਡਾਂ ਵਾਲਿਆਂ ਨੂੰ ਸਮਝਣਾ ਚਾਹੀਦਾ ਇਹ ਗੱਲਾਂ ਨੂੰ ਹਨਾ।
ਹਾਂ ਵੀ ਇਹ ਤਾਂ ਇਹ ਤਾਂ ਕੁਝ ਵੀ ਹੋ ਸਕਦਾ। ਹੁਣ ਜੇ ਇਹ ਤਿੰਨੋਂ ਹੀ ਬੰਦੇ ਅਕਾਲੀ ਦਲ ਦੇ ਸੀ, ਤਿੰਨੋਂ ਹੀ ਬੰਦੇ ਅੱਡੋ ਅੱਡੀ ਪਾਰਟੀਆਂ 'ਚ ਇੱਕ ਦੂਜੇ ਦੇ ਸਾਹਮਣੇ ਖੜ ਗਏ,
ਤਿੰਨੋਂ,
ਇਲੈਕਸ਼ਨ ਅੱਜ ਬਰਾਬਰ ਲੜ ਰਹੇ ਆ।
ਤੇ ਹੋ ਸਕਦਾ ਇੱਥੇ ਚੌਥਾ ਬੰਦਾ ਕਿਤੇ ਬਾਜੀ ਨਾ ਮਾਰ ਜੇ।
ਹਾਂ,
ਇਹਨਾਂ ਤਿੰਨਾਂ ਦੀ ਵੋਟ ਦਾ, ਅਕਾਲੀ ਦਲ ਦੀ ਵੋਟ ਦਾ ਨੁਕਸਾਨ ਹੈ, ਬੀਜੇਪੀ ਦਾ ਨੁਕਸਾਨ ਹੈ, ਅੱਜ ਆਮ ਆਦਮੀ ਵਾਲੇ ਨਾਰਾਜ਼ ਹੋ ਗਏ, ਤੇ ਚੌਥੀ ਧਿਰ ਮੰਨ ਕੇ ਚਲੋ ਆਪਾਂ ਕਾਂਗਰਸ ਖੜੀ ਹੈ,
ਤੇ ਗੱਲ ਫਿਰ
ਕਾਂਗਰਸ ਨੂੰ ਫਾਇਦਾ ਹੋ ਸਕਦਾ,
ਕਾਂਗਰਸ ਦਾ ਕੋਈ ਬੰਦਾ ਕਿਸੇ ਤੇ ਨਾਰਾਜ਼ ਨਹੀਂ ਗਾ।
ਕਿਤੇ ਨਾ ਕਿਤੇ ਵੱਡੀ ਵੱਡੀ ਜਿੱਤ ਹੋ ਸਕਦੀ ਹੈ
ਕਾਂਗਰਸ ਦੀ ਬਈ ਜੇ ਅੰਮ੍ਰਿਤਾ ਵੜਿੰਗ ਆਪ ਆਉਂਦੀ ਹੈ ਤਾਂ ਫਿਰ ਮਜ਼ਬੂਤ ਕੈਂਡੀਡੇਟ ਹੋ।
ਵੱਡੀ ਜਿੱਤ ਵੱਡੀ ਜਿੱਤ ਹੋ ਸਕਦੀ ਹੈ, ਇਹ
ਕਾਂਗਰਸ ਦੀ।
ਤੇ ਇਹ
ਲੜਦੇ ਰਹਿ ਜਾਣਗੇ, ਬਾਜੀ ਉਹਨੇ ਮਾਰ ਜਾਣੀ।
ਤੇ ਗੱਲ ਬਈ ਫਿਰ ਉੱਥੇ ਹੀ ਆ ਜਾਂਦੀ ਹੈ, ਫਿਰ ਭਗਵੰਤ ਮਾਨ ਦੀ ਯਾਰੀ ਵੀ ਕਹਿੰਦੇ ਰਾਜੇ ਵੜਿੰਗ ਨਾਲ ਹੈਗੀ ਹੈ, ਕਿਤੇ ਤਰੀਕੇ ਨਾਲ ਨਾ ਕਿਤੇ ਸੀਟ ਇਹ ਫਿਰ ਰਾਜੇ ਦੀ ਝੋਲੀ 'ਚ ਹੀ ਦੇਣੀ ਹੋਵੇ।
ਨਹੀਂ, ਉਹ ਫਿਰ ਉੱਚੇ ਲੈਵਲ ਦੀ ਰਾਜਨੀਤੀ ਹੋ ਜਾਂਦੀ ਹੈ, ਅੰਦਰੋਂ ਲੀਡਰਾਂ ਦਾ ਟਾਈ ਅਪ ਹੋਰ ਹੁੰਦਾ ਤੇ ਬਾਹਰੋਂ ਲੀਡਰਾਂ ਦਾ ਟਾਈ ਅਪ ਹੋਰ ਹੁੰਦਾ, ਤੇ ਕਿਤੇ ਨਾ ਕਿਤੇ ਹੋ ਸਕਦਾ, ਪਰ ਨਹੀਂ, ਕਿਉਂ ਸਰਕਾਰ ਵਾਸਤੇ ਸੀਟ ਜਿੱਤਣੀ ਜ਼ਰੂਰੀ ਹੁੰਦੀ ਹੈ।
ਤੇ ਜੇ ਤੁਸੀਂ ਇਹ ਮੰਨੋ ਵੀ ਜੇ ਡਿੰਪੀ ਢਿੱਲੋਂ ਕਿਸੇ ਵੀ ਪਾਰਟੀ 'ਚੋਂ ਜਿੱਤਦਾ ਹੈ, ਭਾਵੇਂ ਉਹ ਆਪ 'ਚ ਹੋ ਕੇ ਜਿੱਤ ਜਾਂਦਾ ਹੈ, ਭਾਵੇਂ ਉਹਨੂੰ ਅਕਾਲੀ ਦਲ ਵੀ ਟਿਕਟ ਦੇ ਦਿੰਦੀ ਹੈ, ਨਹੀਂ ਜਾਂਦਾ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਪਰ ਸੀਟ ਤਾਂ ਅਕਾਲੀ ਦਲ ਦੀ ਸਮਝੋ।
ਸੀ ਜਦੋਂ ਫਿਰ ਬੰਦਾ ਹੀ ਹੁਣ ਅਕਾਲੀ ਦਲ ਦਾ ਮੇਨ ਲੀਡਰ
ਮਨ
ਮੇਨ ਲੀਡਰ
ਹੂੰ ਹੂੰ
ਇੱਕ ਹੀ ਲੀਡਰ ਸੀ ਮੇਨ ਗਿੱਦੜਬਾਹਾ ਅਕਾਲੀ ਦਲ ਦਾ, ਤੇ ਉਹੀ ਬੰਦਾ ਉਧਰ ਆ ਕੇ ਜਿੱਤਦਾ, ਤੇ ਹੋ ਸਕਦਾ ਜਦੋਂ ਨੂੰ ਕੱਲ ਨੂੰ ਫੇਰ ਇਲੈਕਸ਼ਨ ਹੋਣਾ ਸਤਾਈ ਵਾਲਾ, ਕਿਤੇ ਡਿੰਪੀ ਫੇਰ ਅਕਾਲੀ ਦਲ 'ਚ ਹੀ ਖੜਾ ਹੋਵੇ।
ਜਿਵੇਂ ਹਾਂ ਇਹਨਾਂ ਦੇ ਮੇਨ ਅਕਾਲੀ ਦਲ ਚਲੇ ਜਾਣ।
ਇੱਕ ਗੱਲ ਹੋਰ ਆ ਬਈ, ਸਾਰੇ ਪੰਜਾਬ 'ਚੋਂ ਦੇਖਿਆ ਜਾਵੇ ਜਲੰਧਰ 'ਚ ਇਹਨਾਂ ਨੂੰ ਬਾਰਾਂ ਸੌ ਵੋਟ ਹੀ ਪਈ ਸੀ, ਉਹ ਸਮਥਿੰਗ ਲਾਲਾ ਦੂਜੀ ਸੱਤ ਸੌ ਹੀ ਪਈ ਸੀ ਇਹਨਾਂ ਨੂੰ ਜੇ ਸਹੀ ਕੈਂਡੀਡੇਟ ਨੂੰ। ਤਾਂ ਗਿੱਦੜਬਾਹਾ ਹੀ ਅਜਿਹਾ ਜਿੱਥੇ ਅਕਾਲੀ ਦਲ ਦੀ ਵੋਟ ਖੜੀ ਹੈ, ਉਹਨੂੰ ਆਪਾਂ ਮੰਨਦੇ ਵੀ ਡਿੰਪੀ ਦੇ ਸਿਰ ਤੇ।
ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਜਗਸੀਰ ਜੀ, ਜਿਹੜਾ ਗਿੱਦੜਬਾਹਾ ਹਲਕਾ ਉਹਨੂੰ ਇੰਨਾ ਹੌਟ ਕਿਉਂ ਬਣਾਇਆ ਜਾ ਰਿਹਾ, ਇੱਥੇ ਇੰਨੇ ਉਮੀਦਵਾਰ ਕਿਉਂ ਸਾਹਮਣੇ ਆ ਰਹੇ ਆ?
ਨਹੀਂ, ਉਹ ਬਾਈ ਜੀ ਗਿੱਦੜਬਾਹੇ ਹਲਕੇ ਤੋਂ ਹੀ ਸੀਐਮ ਨਿਕਲਦੇ ਆ।
ਹੂੰ
ਇੱਥੋਂ ਹੀ ਸੀਐਮ ਬਣਦਾ। ਇਹ ਜਿਹੜੀ ਗਿੱਦੜਬਾਹਾ ਦੀ ਰਾਜਨੀਤੀ ਹੈ, ਪਹਿਲਾਂ ਤੋਂ ਹੀ ਬਹੁਤ ਸਰਗਰਮ ਚੱਲਦੀ ਹੈ।
ਜੇ ਗੱਲ ਕਰੀਏ ਪ੍ਰਕਾਸ਼ ਸਿੰਘ ਬਾਦਲ ਦੀ, ਰਾਜਾ ਸਿੰਘ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ
ਪ੍ਰਕਾਸ਼ ਸਿੰਘ ਬਾਦਲ ਤਾਂ ਹਾਂ, ਪੰਜ ਵਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਹੈ ਗਿੱਦੜਬਾਹਾ ਤੋਂ। ਪਹਿਲੀ ਸੀਟ ਇੱਥੋਂ ਗਿੱਦੜਬਾਹਾ ਤੋਂ ਜਿੱਤੇ ਸੀਗੇ ਤੇ ਮੁੱਖ ਮੰਤਰੀ ਬਣੇ।
ਤਾਂ ਬਾਈ ਜੀ ਉਸ ਤੋਂ ਬਾਅਦ ਮਨਪ੍ਰੀਤ ਬਾਦਲ ਰਹੇ ਹੈ, ਜੇ ਹੁਣ ਰਾਜਾ ਵੜਿੰਗ ਰਹਿ ਗਏ ਤਾਂ ਉਹ ਵੀ ਮੁੱਖ ਮੰਤਰੀ ਦੀ ਹੁਣ ਦਾਅਵੇਦਾਰੀ ਰੱਖਦੇ ਹੈ।
ਦਾਅਵੇਦਾਰੀ ਪੇਸ਼ ਹੈ
ਬਿਲਕੁਲ ਵੱਡੇ ਲੀਡਰ ਹੈ ਰਾਜਾ ਵੜਿੰਗ ਇੱਥੋਂ ਦਾ।
ਤਾਂ ਹੂੰ ਤਾਂ ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ, ਇੱਥੋਂ ਇਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਚਰਚਾ ਚੱਲੀ ਜਾਂਦੀ ਹੈ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਦੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀ, ਉਹ ਜਲਦ ਜਿਹੜਾ ਕਲੀਅਰ ਹੋ ਜਾਊਗਾ। ਜਿਹੜੀ ਇਹ ਗੱਲਬਾਤ ਸੀਗੀ ਉਹ ਇਸ ਵਿਸ਼ੇ ਤੇ ਸੀਗੀ, ਜੇਕਰ ਜੇਕਰ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਜਾਂਦਾ ਹੈ ਤਾਂ ਗਿੱਦੜਬਾਹਾ ਦੇ ਹਾਲਾਤ ਕੀ ਹੋ ਜਾਣਗੇ ਤੇ ਪਿੰਡਾਂ ਦੇ ਹਾਲਾਤ ਕੀ ਹੋ ਜਾਣਗੇ, ਸਰਪੰਚੀ ਦੇ ਕੀ ਹਾਲਾਤ ਹੋ ਜਾਣਗੇ।
ਦੇ ਜਿਹੜੇ ਸਮੀਕਰਨ ਹਾਂ ਬਦਲ ਸਕਦੇ ਆ, ਕੀ ਹੋ ਜਾਣੇ ਆ,
ਬਾਕੀ ਇਹ ਡਿਪੈਂਡ ਕਰਦਾ ਵੀ ਇਹ ਅਫਵਾਹਾਂ ਹੀ ਆ ਜਾਂ ਜਾਂਦੇ ਆ, ਇਹ ਜਲਦ ਕਲੀਅਰ ਹੋ ਜਾਣਾ।
ਕੁਝ ਵੀ ਹੋ ਸਕਦਾ। ਹਾਂ, ਆਉਣ ਵਾਲੇ ਦਿਨਾਂ 'ਚ ਕੁਝ ਵੀ ਹੋ ਸਕਦਾ, ਜਿਹੜਾ ਆਪਾਂ ਦੇਖ ਸਕਦੇ
ਬਿਲਕੁਲ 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 ਸਭ ਤੋਂ ਵੱਡਾ ਸਦਮਾ ਤਾਂ ਆਮ ਆਦਮੀ ਦੇ ਵਰਕਰਾਂ ਨੂੰ ਲੱਗਣਾ,
ਲੱਗਣਾ ਜਿਹਦੇ ਵਿੱਚ
ਹੂੰ
ਜਿਨ੍ਹਾਂ ਨੇ ਜੀ ਤੋੜ ਮਿਹਨਤ ਕਰਕੇ ਪਾਰਟੀ ਖੜੀ ਕਰੀ ਸੀ।
ਕਰਕੇ ਅੱਠ ਅੱਠ ਦਸ ਸਾਲਾਂ ਤੋਂ ਮਿਹਨਤ ਕਰ ਰਹੇ ਆ,
ਹੂੰ
ਬਿਲਕੁਲ ਬਿਲਕੁਲ ਉਹ ਕੁਝ ਬੰਦੇ ਦਾਅਵੇਦਾਰ ਵੀ ਸੀਗੇ ਟਿਕਟ
ਇੱਕ ਦਿਨ ਰਾਤ ਕਰਕੇ।
ਤੇ ਜਿਹੜੀ ਇਹ ਚਰਚਾ ਬਈ ਜ਼ਿਆਦਾ ਤੀਆਂ ਦੇ ਮੇਲੇ ਕਰਕੇ ਚੱਲੀ ਜਾਂਦੀ, ਕਿਉਂਕਿ ਭਾਦੋਂ 'ਚ ਜਿਹੜੀਆਂ ਤੀਆਂ ਦਾ ਮੇਲਾ ਰੱਖਿਆ ਗਿਆ
ਦੇ।
ਯਾਰ ਗੱਲ ਕਰੀਏ ਜਗਸੀਰ ਜੀ, ਗੱਲ ਕਰੀਏ ਸਰਕਾਰ ਹੋਵੇ ਮੌਕੇ ਤੇ ਤਾਂ ਕੁਝ ਵੀ ਹੋ ਸਕਦਾ।
ਸੀਐਮ ਵੱਲੋਂ, ਉਹਦੇ ਕਰਕੇ ਚਰਚਾ ਤਾਂ ਚੱਲ ਰਹੀ ਹੈ। ਹੂੰ
ਜੇਕਰ ਸਾਉਣ ਦੀਆਂ ਨੂੰ ਭਾਦੋਂ ਦੀਆਂ ਤੀਆਂ ਬਣਾ ਸਕਦੇ ਆ, ਅਗਲੇ ਸਾਲ ਭਾਦੋਂ 'ਚ ਵੀ ਲੱਗ ਸਕਦੀ।
ਤਾਂ ਜਿਹੜੀ ਤੁਹਾਨੂੰ ਫਿਰ ਇਹ ਕਿਵੇਂ ਲੱਗਦਾ ਜਿਹੜੀ ਗਿੱਦੜਬਾਹੇ ਦੇ ਆਉਣ ਵਾਲੇ ਦੇ ਸਮੀਕਰਨ ਜਿਹੜੇ ਕਿਵੇਂ ਹੋਣਗੇ, ਜਾਂ ਇਹ ਮਹਿਜ ਇੱਕ ਅਫਵਾਹਾਂ ਹੀ ਚੱਲੀ ਜਾਣਗੀਆਂ ਗਿੱਦੜਬਾਹਾ ਜਿੰਨਾ ਚਿਰ ਕੋਈ ਤਰੀਕ ਦਾ ਐਲਾਨ ਨਹੀਂ ਹੁੰਦਾ? ਇਹ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਥਿਤੀ।
ਨਹੀਂ, ਲੋਕ ਆ ਵੀਡੀਓ ਤੇ ਕਮੈਂਟ ਕਰਕੇ ਦੱਸ ਦੇਣਗੇ ਜਿੰਨੀ ਕਿਸੇ ਨੂੰ ਨਾਰਾਜ਼ਗੀ ਹੈ,
ਹਾਂ ਹੂੰ
ਹਾਂ, ਜੋ ਵੀ ਹੈਗਾ ਤੇ ਕਿਹੜੀ
ਕਿੰਨਾ ਕਿਸੇ ਨੂੰ ਪਤਾ ਹੈ ਵੀ ਯਾਰ ਸਾਡਾ ਨੁਕਸਾਨ ਹੋਇਆ,
ਹੂੰ ਹੂੰ
ਨੁਕਸਾਨ ਹੋਇਆ
ਸਾਡਾ ਡਿੰਪੀ ਢਿੱਲੋਂ ਆਉਣ ਨਾਲ ਫਾਇਦਾ ਹੁੰਦਾ ਹੈ, ਤਾਂ ਲੋਕ ਪਰਸਨਲ ਉਹਨਾਂ ਦੇ ਜਿਨ੍ਹਾਂ ਦਿਲਾਂ ਦੀ ਭੜਾਸ ਉਹ ਕਮੈਂਟਾਂ 'ਚ ਨਿਕਲਣੀ ਹੈ ਤੇ ਉੱਥੋਂ ਲੋਕਾਂ ਦਾ ਗੁੱਸਾ ਪਤਾ ਲੱਗਦਾ।
ਹੂੰ ਹਾਂ, ਇਹ ਤਾਂ ਨਿਕਲਣੀ ਹੈ ਬਾਈ। ਤੇ ਬਾਕੀ ਬਾਕੀ ਇਹ ਤਾਂ ਸਿੱਧੀ ਜੀ ਲੌਜੀਕਲੀ ਗੱਲ ਆ ਵੀ ਡਿੰਪੀ ਢਿੱਲੋਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਤਾਂ ਨੁਕਸਾਨ ਹੋਣਾ ਹੀ ਹੋਣਾ ਹੈ,
ਹੋਣਾ।
ਬਿਲਕੁਲ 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 ਬਿਲਕੁਲ।
ਇਹ ਤਾਂ ਕਲੀਅਰ ਹੈ। ਤਾਂ ਕਮੈਂਟ ਕਰਕੇ ਤੁਸੀਂ ਵੀ ਜਰੂਰ ਦੱਸਿਓ, ਜਿਹੜੀਆਂ ਅਫਵਾਹਾਂ ਚੱਲਦੀਆਂ ਜਾਂ ਹਵਾ ਚੱਲ ਪਈ ਤੇ ਦਰਖਤ ਡਿੱਗ ਹੀ ਪੈਣਾਗਾ, ਇਹ ਤਾਂ ਹੁਣ ਕਲੀਅਰ ਹੋ ਜਾਣਾ। ਬਾਕੀ ਤੁਸੀਂ ਤੁਹਾਡਾ ਕੀ ਰਾਏ ਆ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।
ਧੰਨਵਾਦ।